ਸਤਿ ਸ਼੍ਰੀ ਅਕਾਲ ਜੀ ਚੈਨਲ ਤੇ ਆਏ ਵੀਰਾਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਉਹ ਫਿਲਟਰ ਜਿਹੜਾ ਮੰਨ ਲਓ ਬੜੇ ਲੰਮੇ ਟਾਈਮ ਤੋਂ, ਜਿਹਦੀ ਤੁਹਾਨੂੰ ਬੜੇ ਟਾਈਮ ਤੋਂ ਉਡੀਕ ਹੈ ਜੀ, ਤੇ ਨਾਲੇ ਇਹਦੇ ਬਾਰੇ ਸਮਝਾਉਣੇ ਆ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਜੀ। ਇਹ Power core company ਦਾ ਫਿਲਟਰ ਹੈ। ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਮੇਰੇ ਵੀਰ ਮੇਰੇ ਨਾਲ ਪੁਰਾਣੇ ਜੁੜੇ ਹੋਏ ਆ ਜੀ, ਉਹ ਲਾਈਕ ਤੇ ਸ਼ੇਅਰ ਕਰ ਲਿਓ ਜੀ। ਆਹ ਜੀ ਆਪਣਾ ਉਹ ਵਾਲਾ ਫਿਲਟਰ ਜਿਹਦੀ ਬਾਹਲੀ ਡਿਮਾਂਡ ਹੈ ਲੋਕਾਂ ਦੀ, ਵੀ ਇਹਦੇ ਬਾਰੇ ਦੱਸੋ ਵੀ ਕੀ ਚੀਜ਼ ਹੈ। ਇਹ ਵਾਲਾ ਫਿਲਟਰ ਹਜੇ ਜੀ Sonalika ਕੰਪਨੀ ਹੀ ਸਿਰਫ ਲਾ ਰਹੀ ਹੈ, ਤੇ ਇੱਕ ਇਹਦਾ ਪਾਰਟ ਬਾਹਰ ਨਹੀਂ ਆ ਰਿਹਾ ਹਜੇ। ਇਹ Made in germany ਦਾ ਹੈ। ਤੁਹਾਨੂੰ ਇਹ ਆਪਾਂ ਦਿਖਾਉਣੇ ਆ ਜ਼ੂਮ ਕਰਕੇ। Power core ਕੰਪਨੀ ਬਣਾ ਰਹੀ ਹੈ ਜੀ। ਇਹਦੀ ਖਾਸ ਗੱਲ ਇਹ ਹੈ ਵੀ ਇਹ ਫਿਲਟਰ ਹੈ ਜਿਹੜਾ, ਇਹ ਵਾਰੀ-ਵਾਰੀ ਹਵਾ ਮਾਰਨੀ ਨਹੀਂ ਪੈਂਦੀ ਗੀ, ਤੇ ਇੱਕ ਸਾਲ ਤੋਂ ਇਹਦਾ ਫਿਲਟਰ ਬਦਲਣਾ ਪੈਂਦਾ। ਜਿਹੜਾ ਮੰਨ ਲਓ ਇਹਦਾ ਫਿਲਟਰ ਹੈ, ਉਹ ਆਹ ਵਾਲਾ ਪੀਸ ਹੈ, ਇਹ ਕੰਪਨੀ ਦਾ ਹੀ ਆਉਂਦਾ, Power core ਦਾ ਹੀ। ਤੇ ਇਹ ਵਾਲਾ ਪੀਸ ਆ ਮੰਨ ਲਓ ਜੀ, ਇਹ ਪੀਸ ਕੰਪਲੀਟ ਹੀ ਬਦਲਿਆ ਜਾਂਦਾ ਇਦਾਂ ਦਾ ਇਦਾਂ ਹੀ। ਇਹ 'ਚ ਕੋਈ ਹਵਾ ਨਹੀਂ ਵੱਜਦੀ, ਕੋਈ ਹਵਾ ਮਾਰਨੀ ਵੀ ਨਹੀਂ ਪੈਂਦੀ ਗੀ। ਇਹਦੇ ਮੈਂ ਤੁਹਾਨੂੰ ਟੈਕਨੀਕ ਵੀ ਦਿਖਾਉਣਾ ਵੀ ਕੀ ਸਿਸਟਮ ਬਣਾਇਆ ਵਾ ਇਹਨਾਂ ਨੇ, ਵੀ ਕਿਹਦੇ ਕਰਕੇ ਆ ਵੀ ਜਿਹਦੇ ਵਿੱਚ ਹਵਾ ਨਹੀਂ ਮਾਰਨੀ ਪੈਂਦੀ ਜਾਂ ਇਹ ਆਟੋਮੈਟਿਕ ਝੜਦਾ ਹੈਗਾ। ਇਹ ਜਿਵੇਂ ਆਪਣਾ ਆਮ ਫਿਲਟਰ ਗੋਲ ਵਾਲਾ ਖੁੱਲ੍ਹਦਾ ਹੁੰਦਾ, ਖੁੱਲ੍ਹਦਾ ਤਾਂ ਉਵੇਂ ਹੀ ਹੈ ਜੀ। ਆਹ ਪਿਆ ਜੀ ਉਹ ਵਾਲਾ ਫਿਲਟਰ ਇਹਦੇ 'ਚ। ਬਸ ਆਹ ਕੱਢਣਾ ਫਿਲਟਰ, ਇਹੀ ਬਦਲਣਾ ਇੱਕ ਸਾਲ ਤੋਂ। ਤੇ ਜਿਹੜਾ ਦੂਜਾ ਫਿਲਟਰ ਸਾਹਮਣੇ ਲੱਗਿਆ, ਉਹ ਫਿਲਟਰ ਬਦਲਣ ਦੀ ਲੋੜ ਨਹੀਂ ਹੈਗੀ। ਉਹ ਮੰਨ ਲਓ ਪ੍ਰਾਇਮਰੀ ਫਿਲਟਰ ਆ, ਮੰਨ ਲਓ ਪੱਕਾ ਫਿਲਟਰ ਹੈ ਜਿਹੜਾ ਜੀ ਉਹ। ਆਹ ਵਾਲਾ ਫਿਲਟਰ ਹੀ ਇਕੱਲਾ ਇੱਕ ਸਾਲ ਤੋਂ ਬਦਲਿਆ ਜਾਂਦਾ। ਬਸ ਇਹ ਪੀਸ ਇਹ ਕੱਢੋ ਤੇ ਆਹ ਵਾਲਾ ਪੀਸ ਇੱਥੇ ਹੀ ਪਾਓ। ਤੇ ਜਿਹੜਾ ਇਹਦੇ 'ਚ ਆਟੋਮੈਟਿਕ ਝਾੜਨ ਵਾਲਾ ਪੁਰਜਾ, ਉਹ ਸਾਰਾ ਇਸ ਸਿਸਟਮ ਦੇ ਵਿੱਚ ਹੈ। ਇਹਦੀ ਇੱਕ ਖਾਸ ਜਿਹੀ ਚੀਜ਼ ਹੈ, ਇਸ ਪਾਸੇ ਡਿਜ਼ਾਈਨ ਹੈ ਜੀ, ਖਾਸ ਜਿਹਾ ਡਿਜ਼ਾਈਨ ਹੈ ਇੱਕ। ਉਹਦੇ ਕਰਕੇ ਮੰਨ ਲਓ ਜਿਹੜੀ ਇਹਦੀ ਸਕਸ਼ਨ ਹਵਾ ਦੀ, ਇਹ ਇੱਧਰੋਂ ਕਰਦਾ, ਹਵਾ ਇੱਧਰੋਂ ਖਿੱਚਦਾ ਤੇ ਇੱਧਰੋਂ ਮੰਨ ਲਓ ਇਹ ਫਿਲਟਰ ਨੂੰ ਦਿੰਦਾ। ਇਹਦੇ ਵਿਚਾਲੇ ਇੱਕ ਸਿਸਟਮ ਬਣਿਆ ਹੋਇਆ ਹੈ, ਜਿੰਨਾ ਵੀ ਮੋਟਾ ਗਰਦਾ ਜਾਂ ਮੋਟੀ ਮਿੱਟੀ ਆਉਂਦੀ ਹੈ, ਉਹ ਸਾਰੀ ਇੱਥੇ ਨਿਕਲ ਜਾਂਦੀ ਹੈ। ਮੋਟੀ ਵੀ ਛੱਡੋ, ਜਿਹੜੀ ਆਮ ਵੀ ਆਪਣੇ ਫਿਲਟਰ ਦੇ ਵਿੱਚ ਖੜ੍ਹਨ ਵਾਲੀ ਮਿੱਟੀ ਹੁੰਦੀ ਹੈ, ਉਹ ਵੀ ਇੱਥੋਂ ਆ ਕੇ ਨੀਚੇ ਗਿਰ ਜਾਂਦੀ ਹੈ। ਤੇ ਇਹ ਨੀਚੇ ਬਹੁਤ ਮਿੱਟੀ ਸਿੱਟਦਾ ਆਪਦੇ, ਜਦੋਂ ਇਹਨੂੰ ਲਾ ਦਿੰਦੇ ਮੰਨ ਲਓ ਇੱਥੋਂ ਦੀ ਬਹੁਤ ਜ਼ਿਆਦਾ ਮਿੱਟੀ ਸਿੱਟਦਾ ਨੀਚੇ। ਤੇ ਇਹ 'ਤੇ ਜਿਵੇਂ ਰਬੜ ਦਾ ਬਲੂਜ਼ਰ ਜਿਹਾ ਵੀ ਚੜ੍ਹ ਜਾਂਦਾ, ਜਿੱਦਾਂ ਦੂਜੇ ਫਿਲਟਰ 'ਤੇ ਚੜ੍ਹਿਆ ਹੁੰਦਾ ਪਾਣੀ ਨਿਕਲਣ ਤੋਂ, ਉੱਦਾਂ ਉਹ ਵੀ ਚੜ੍ਹ ਜਾਂਦਾ ਇਹਦੇ 'ਤੇ। ਇਹਦੀ ਇੱਕ ਖਾਸ ਜਿਹਾ ਡਿਜ਼ਾਈਨ ਹੈ ਜਿਹਦੇ ਅੰਦਰ ਹਵਾ ਜਦੋਂ ਅੰਦਰ ਜਾਂਦੀ ਹੈ, ਸੈਂਟਰੀਫਿਊਗਲ ਫੋਰਸ ਬਣਾਉਂਦੀ ਹੈ।
ਇਹਦਾ ਡਿਜ਼ਾਈਨ ਹੀ ਇਦਾਂ ਦਾ ਅੰਦਰੋਂ, ਧਿਆਨ ਨਾਲ ਦੇਖੋ ਜੀ ਵਿੱਚੋਂ, ਇਹਦੇ ਵਿੱਚੋਂ ਕ੍ਰਾਸ ਹੋਣ ਵਾਲੀ ਹਵਾ ਇੱਕ ਇਹੋ ਜਿਹੀ ਵੇਵ ਫੜਦੀ ਹੈ ਵੀ ਉਹਦਾ ਮੋਟਾ ਗਰਦਾ ਸਾਰਾ ਨੀਚੇ ਛੱਡ ਦਿੰਦੀ ਹੈ, ਸਿਰਫ ਸਾਫ਼ ਹਵਾ ਹੀ ਗਾਂਹ ਟੱਪਦੀ ਹੈ। ਜਿੱਦਾਂ ਆਪਣੇ Tractor ਦੇ ਕੱਚ ਦੇ Wale filter ਦੇ ਵਿੱਚ ਸਿਸਟਮ ਹੁੰਦਾ ਸੀ ਵੀ ਮੋਟੀ ਮਿੱਟੀ ਤਾਂਹ ਚੜ੍ਹ ਜਾਂਦੀ ਹੈ, ਉੱਦਾਂ ਦਾ ਹੀ ਸਿਸਟਮ ਇਹਦੇ ਅੰਦਰ ਬਣਿਆ ਹੋਇਆ ਹਵਾ ਦਾ, ਵੀ ਮੋਟਾ ਗਰਦਾ ਇਹ ਇੱਧਰ ਕੱਢਦਾ ਰਹਿੰਦਾ ਖਾਸ ਕਰਕੇ ਤੇ ਸਾਫ਼ ਹਵਾ ਗਾਂਹ ਟਪਾਉਂਦਾ ਰਹਿੰਦਾ। ਬਸ ਜਦੋਂ ਇਹਦਾ ਮੰਨ ਲਓ 1 ਸਾਲ ਦਾ ਪੀਰੀਅਡ ਆ, ਜੇ ਤਾਂ ਇਹ ਜ਼ਿਆਦਾ ਬਰੀਕ ਰੇਤੇ ਵਾਲੀ ਜਗ੍ਹਾ ਤੇ ਨਹੀਂ ਚੱਲਦਾ ਗਾ ਤਾਂ ਮੰਨ ਲਓ ਇਹ ਫਿਰ ਤਾਂ ਇਹ ਸਾਲ ਤੇ ਹੈ। ਜੇ ਮੰਨ ਲਓ ਕੰਪਿਊਟਰ ਕਰਾਹੇ ਜਾਂ ਕਿਸੇ ਹੋਰ ਸਿਸਟਮ ਉਹ ਜਿਹੇ 'ਤੇ ਚੱਲਦਾ, ਫਿਰ ਇਹ 3 ਤੋਂ 4 ਮਹੀਨਿਆਂ 'ਤੇ ਬਦਲਣਾ ਪੈਂਦਾ। ਪਰ ਜੇ ਹਵਾ ਮਾਰਨੀ ਆ ਤਾਂ ਇਹਦੇ 'ਚ ਹਵਾ ਵੱਜ ਵੀ ਜਾਂਦੀ ਹੈ, ਬਟ ਵੈਸੇ ਕੰਪਨੀ ਰਿਕਮੈਂਡ ਨਹੀਂ ਕਰਦੀ ਵੀ ਇਹਦੇ ਵਿੱਚ ਹਵਾ ਮਾਰੋ। ਹਜੇ ਤੱਕ ਇਹ ਖਾਸ ਕਰਕੇ Sonalika ਕੰਪਨੀ ਹੀ ਵਰਤ ਰਹੀ ਹੈ। ਇਹ ਬਾਹਰ ਹਜੇ ਮੰਨ ਲਓ ਜੀ ਪਾਰਟਸ ਇਹ ਆਇਆ ਨਹੀਂ ਹੈਗਾ। ਇਹ ਬਾਹਲੀ ਵੀਰਾਂ ਦੀ ਆਪਣੇ ਦੀ ਚੈਨਲ ਤੇ ਡਿਮਾਂਡ ਸੀਗੀ ਵੀ ਆਹ ਫਿਲਟਰ ਦਿਖਾਓ ਆਪਾਂ ਨੂੰ ਵੀ ਕੀ ਚੀਜ਼ ਹੈ ਜੀ, ਤੁਸੀਂ ਗੱਲ ਕਰਦੇ ਹੋ ਵੀ ਆਪਾਂ ਲਾਵਾਂਗੇ, ਆਪਾਂ Tractor ਦੇ ਲਾਉਣਾ ਆਪਣੇ ਦੇ। ਤੇ ਇਹਦਾ ਹਜੇ ਸਟੈਂਡ ਸਟੂੰਡ ਬਣਾਉਣ ਵਾਲਾ ਹੈਗਾ, ਤਾਂ ਕਰਕੇ ਇਹਦਾ ਕੰਮ ਰੋਕਿਆ ਹੋਇਆ। ਤੇ ਇਹਦੀ ਬਸ ਖਾਸੀਅਤ ਇਹੀ ਹੈ ਜੀ, ਇਹ ਛੇਤੀ ਕਿਤੇ ਹਵਾ ਨਹੀਂ ਮਾਰਨੀ ਪੈਂਦੀ, ਬਦਲਣਾ ਨਹੀਂ ਪੈਂਦਾ। ਇੱਕ ਕਾਗਜ਼ ਦੀ ਕੁਆਲਿਟੀ ਬਹੁਤ ਟੌਪ ਹੈ। ਇੱਕ ਇਹਦਾ ਕਾਗਜ਼ ਹੈ ਜਿਹੜਾ ਇਹ ਪੂਰੀ ਐ ਵੇਵ ਸ਼ੇਪ ਦੇ ਵਿੱਚ ਪਿਆ, ਵੱਡੀ ਸ਼ੇਪ ਦੇ ਵਿੱਚ, ਜਿਹਦੇ ਕਰਕੇ ਇਹ ਕਾਗਜ਼ ਹੈ ਜਿਹੜਾ ਇਹਦਾ ਬਲੌਕ ਨਹੀਂ ਹੁੰਦਾ ਗਾ। ਸੋ ਇਹ ਤੁਸੀਂ ਫਿਲਟਰ ਹੈ ਜੀ ਕੰਪਲੀਟ, ਤੇ ਇਹਨੂੰ ਆਪਾਂ ਤੁਹਾਨੂੰ ਦਿਖਾਉਣਾ ਬੰਦ ਕਰਕੇ। ਬਾਕੀ ਜਿੱਦੇ ਆਪਾਂ ਕਰਿਆ ਜੀ ਇਹ ਫਿੱਟ ਆ Tractor ਤੇ, ਉੱਦਾਂ ਮੰਨ ਲਓ ਤੁਹਾਨੂੰ ਆਪਾਂ ਇਹਦੀ ਫਿਟਿੰਗ ਦੀ ਵੀਡੀਓ ਦਿਖਾਵਾਂਗੇ ਪੂਰੀ ਵਧੀਆ, ਕਿਸ ਢੰਗ ਨਾਲ ਫਿੱਟ ਕਰਦੇ ਆ। ਬਾਕੀ ਇਹਦੇ ਪੈਰ ਕਸਣ ਵਾਲੇ ਦੋਨੋਂ ਸਾਈਡ ਦਿੱਤੇ ਜਾਂਦੇ ਆ। ਆਹ ਦੇਖੋ, ਵਿੱਚੇ ਚੂੜੀ ਵਾਲੀ ਮੰਨ ਲਓ ਪੱਤੀਆਂ ਲੱਗੀਆਂ, ਇਹਨੂੰ ਸਾਫ਼ ਪਲੇਟ ਵਾਲਾ ਪੈਰ ਲੱਗਣਾ। ਤੇ ਨੀਚੇ ਮੰਨ ਲਓ ਇੱਕ ਦੀ ਸ਼ੇਪ ਬੜੀ ਘੈਂਟ ਜਿਹੀ ਹੈ Tractor ਤੇ ਲਾਉਣ ਵਾਸਤੇ, ਵੀ ਇਦਾਂ ਇਹਨੇ ਸ਼ੇਪ 'ਚ ਲੱਗਣਾ ਗਾ ਤੇ ਬੜੀ ਥੋੜ੍ਹੀ ਜਿਹੀ ਥਾਂ 'ਚ ਫਿੱਟ ਹੋ ਜਾਂਦਾ। ਤੇ ਆਹ ਜੇ ਤੁਸੀਂ ਦੇਖ ਸਕਦੇ ਆ, Made in German ਦਾ ਮਾਰਕ ਹੈ ਜੀ ਇਹਨਾਂ ਫਿਲਟਰਾਂ ਦੇ ਉੱਪਰ, ਜਰਮਨੀ ਦਾ। ਬਾਕੀ ਇਹ ਹਲਕੀ ਹੁਲਕੀ ਕੰਪਨੀ ਨਹੀਂ ਹੈਗੀ ਬਾਈ, ਇਹ ਬਾਹਰ ਦੀ ਕੰਪਨੀ ਹੈ ਸਾਰੀ, Power core. ਇਹ Sonalika ਹੀ ਵਰਤ ਰਿਹਾ ਇੱਕ ਵਾਰ ਇਹਨੂੰ। ਆਪਾਂ ਤੁਹਾਨੂੰ Tractor ਦੇ ਲਾ ਕੇ ਦਿਖਾਉਣੇ ਆ ਵੀ ਇਹ ਬੜੀ ਥੋੜ੍ਹੀ ਜਿਹੀ ਥਾਂ ਤੇ ਫਿੱਟ ਹੁੰਦਾ, ਵੀ ਆ ਰੱਖ ਕੇ ਦਿਖਾਉਣੇ ਆ ਵੀ ਦੂਜੇ ਫਿਲਟਰ ਨੂੰ ਇਹਦਾ ਕੀ ਡਿਫਰੈਂਸ ਹੈ। ਆ ਜਾਓ। ਜਿਵੇਂ ਆਪਣੇ Tractor ਦੇ ਆਹ ਦੇਖੋ ਜੀ, ਇੱਥੇ ਆਹ ਵਾਲਾ ਫਿਲਟਰ ਲੱਗਿਆ ਹੋਇਆ। ਇੱਕ ਤਾਂ ਇਹ ਫਿਲਟਰ ਮੰਨ ਲਓ ਜਗ੍ਹਾ ਜ਼ਿਆਦਾ ਲੈਂਦਾ ਜੀ, ਦੂਜੇ ਵਾਲਾ ਗੋਲ ਵਾਲਾ ਲੱਗਿਆ ਪਹਿਲਾਂ ਜੀ। ਤੇ ਬਾਕੀ ਇਹਦੀ ਉਹ ਮੰਨ ਲਓ ਪੇਪਰ ਦੀ ਕੁਆਲਿਟੀ ਤਾਂ ਹੁਣ ਲਾਵਾਂਗੇ ਆਪਾਂ ਇੱਥੇ, ਇੱਥੇ ਲਾਵਾਂਗੇ, ਬਟ ਇਹ ਜਗ੍ਹਾ ਘੱਟ ਦੇ ਵਿੱਚ ਫਿੱਟ ਆ ਜਾਊਗਾ। ਇਹ ਆਲਮੋਸਟ ਇਹਦੇ ਨੀਚੇ ਜਾ ਵੜੂਗਾ, ਨੀਚੇ ਨੀਚੇ ਫਿੱਟ ਹੋ ਜਾਊਗਾ ਇਹਦਾ ਫਿਲਟਰ। ਇੱਕ ਇਹ ਲੱਗਣ 'ਚ ਸੋਹਣਾ ਲੱਗੂਗਾ ਫਿਲਟਰ ਜਿਹੜੀ ਗੱਲ। ਬਾਕੀ ਆ ਚੁੱਲ੍ਹੇ ਦੇ ਵਿੱਚ ਜਿਵੇਂ ਮੰਨ ਲਓ ਟੋਹਾ ਹੈ, ਪਹਿਲਾਂ ਥੋੜ੍ਹਾ ਜਿਹਾ ਨੀਵਾਂ ਥਾਂ, ਇੰਨੀ ਜਗ੍ਹਾ ਵਿੱਚ ਨੀਵੀਂ ਹੈ। ਜੇ ਆਪਾਂ ਇਹਨੂੰ ਥੱਲੇ ਨੂੰ ਨੀਚੇ ਨੂੰ ਉਤਾਰ ਕੇ ਲਾਉਣਾ ਹੋਵੇ ਤਾਂ ਇਹ ਉੱਦਾਂ ਵੀ ਲੱਗ ਜੂਗਾ। ਤੇ ਬਾਕੀ ਇਹ ਫਿਲਟਰ ਮੰਨ ਲਓ ਵੀ ਇੱਥੇ ਸੋਹਣਾ ਵੀ ਲੱਗੂਗਾ।
ਬਾਕੀ ਇਹ ਕੰਪਨੀ ਹਜੇ ਸਿਰਫ Sonalika ਹੀ ਲਾ ਰਹੀ ਹੈ ਇਹਨੂੰ, ਬਾਹਰੋਂ ਆਉਂਦਾ ਜੀ ਇਹਨਾਂ ਕੋਲ ਇਹ ਫਿਲਟਰ। ਨਵੇਂ Tractor ਨਵੇਂ ਮਾਡਲਾਂ 'ਚ ਆ ਰਹੇ ਆ ਇਹ ਫਿਲਟਰ, ਤੇ ਜਾਂ ਜਿਹੜੇ ਵੱਧ ਪਾਵਰ ਵਾਲੇ ਵੱਡੇ Tractor ਬਣਾ ਰਹੇ ਉਹਨਾਂ ਦੇ ਵਿੱਚ ਵੀ ਇਹ ਫਿਲਟਰ ਲਾ ਰਹੇ ਆ, ਕਿਉਂਕਿ ਇਹਦੀ ਹਵਾ ਖਿੱਚਣ ਦੀ ਕਪੈਸਿਟੀ ਦੂਜੇ ਫਿਲਟਰ ਨਾਲੋਂ ਜ਼ਿਆਦਾ ਹੈ। ਬਾਕੀ ਇਹਨੂੰ ਕੰਪਨੀ ਵੀ ਇਹੀ ਰਿਕਮੈਂਡ ਕਰਦੀ ਹੈ ਜੀ ਵੀ ਜਿਹੜਾ ਇਹਦਾ ਇੰਡੀਕੇਟਰ ਹੈ ਕਲੌਗਿੰਗ ਵਾਲਾ, ਉਹ ਡੇਲੀ ਚੈੱਕ ਕਰਦੇ ਰਹੋ, ਜਿਹੜਾ ਡੈਸ਼ਬੋਰਡ ਦੇ ਵਿੱਚ ਆਉਂਦਾ। ਜਿਹੜੇ ਏਅਰ ਕਲੀਨਰ ਦੇ ਜੁਆਇੰਟਸ ਵਗੈਰਾ ਉਹ ਵੀ ਡੇਲੀ ਚੈੱਕ ਕਰਦੇ ਰਹੋ। ਬਾਕੀ ਇਹਦੀ ਕੌਜ਼ੇਸ਼ਨ ਦੇ ਵਿੱਚ ਇਹ ਵੀ ਲਿਖਿਆ ਹੋਇਆ ਵੀ ਜਿਹੜਾ ਪ੍ਰਾਇਮਰੀ ਫਿਲਟਰ ਆਪਣਾ, ਜੇ ਅੰਦਰ ਬੱਤੀ ਆਉਂਦੀ ਹੈ ਤਾਂ ਉਹਨੂੰ ਤੁਸੀਂ 250 ਘੰਟੇ ਤੇ ਮੰਨ ਲਓ ਸਾਫ਼ ਕਰਦੇ ਰਹੋ, ਤੇ ਹਰੇਕ 700 ਘੰਟੇ ਤੇ ਇਹਨੂੰ ਚੇਂਜ ਕਰਨਾ, ਯਾਨੀ ਤਿੰਨ ਸਰਵਿਸਾਂ ਤੋਂ ਬਾਅਦ ਉਹਨੂੰ ਚੇਂਜ ਕਰਨਾ ਗਾ ਅੰਦਰਲੇ ਫਿਲਟਰ ਨੂੰ, ਜਿਹੜਾ ਆਪਾਂ ਤੁਹਾਨੂੰ ਕੱਢ ਕੇ ਦਿਖਾਇਆ ਸੀਗਾ। ਤੇ ਹਰੇਕ ਸਰਵਿਸ ਤੇ ਉਹਨੂੰ ਝਾੜਨਾ ਗਾ, ਬਟ ਉਹਨੂੰ ਹਵਾ ਨਹੀਂ ਮਾਰਨੀ ਵੀ। ਆ ਖਾਸ ਕਰਕੇ ਲਿਖਿਆ ਹੋਇਆ ਇਹਨਾਂ ਨੇ, "Do not clean safety cartridge by compressor air." ਮੰਨ ਲਓ ਜਿਹੜੀ ਆਪਾਂ ਸਾਫ਼ ਆਪਾਂ ਟੈਂਕੀ ਵਾਲੀ ਹਵਾ ਹੁੰਦੀ ਹੈ ਵੀ ਉਹ ਨਹੀਂ ਮਾਰਨੀ ਹੈਗੀ ਪ੍ਰੈਸ਼ਰ ਵਾਲੀ, ਇਹਨੂੰ ਵੈਸੇ ਹੀ ਝਾੜੋ ਨੀਚੇ ਪੋਲਾ ਪੋਲਾ ਖੜਕਾ ਕੇ। ਜਿਹੜੀ ਮਿੱਟੀ ਹੈ ਉਹ ਸਿੱਧੀ ਸ਼ੇਪ ਹੀ ਇਹਦੀ ਇਦਾਂ ਦੀ ਹੈ ਵੀ ਇਹਦੀ ਮਿੱਟੀ ਨੀਚੇ ਆਪੇ ਗਿਰ ਜਾਂਦੀ ਹੈ। ਤੇ ਜਿਹੜੀ ਇਹਦੀ ਸਾਈਡ ਵਾਲੀ ਰਬੜ ਸੀਲਿੰਗ ਹੈ, ਉਹਨੂੰ ਕੱਪੜੇ ਨਾਲ ਸਾਫ਼ ਕਰ ਦਿਓ। ਬਾਕੀ ਜਿਹੜਾ ਇਹਦੇ ਤੇ ਮੰਨ ਲਓ ਇੱਥੇ ਬਲੂਜ਼ਰ ਜਿਹਾ ਚੜ੍ਹਦਾ, ਵੈਕਿਊਮ ਵਾਲ ਕਹਿੰਦੇ ਹੁੰਦੇ ਆ ਜੀ ਉਹਨਾਂ ਨੂੰ, ਤੇ ਉਹ ਵਾਲ ਹੈ ਜਿਹੜਾ ਉਹ ਹਮੇਸ਼ਾ ਉਹਦੇ ਨੀਚੇ ਵਾਲੀ ਸਾਈਡ ਨੂੰ ਹੀ ਰੱਖੋ, ਜਿੱਥੋਂ ਦੀ ਮਿੱਟੀ ਇਹਨੇ ਕੱਢ ਕੇ ਸਿੱਟਣੀ ਹੁੰਦੀ ਹੈ ਨੀਚੇ। ਬਸ ਇੰਨੀ ਕੁ ਇਹਦੀ ਕੌਜ਼ੇਸ਼ਨ ਹੈ। ਤੇ ਬਾਕੀ ਸਰਵਿਸਾਂ, ਤਿੰਨ ਸਰਵਿਸਾਂ ਬਹੁਤ ਹੁੰਦੀਆਂ ਜੀ ਮੰਨ ਲਓ ਫਿਲਟਰ ਦੀਆਂ। 700, 750 ਘੰਟਾ ਲਿਖਿਆ ਇਹਨਾਂ ਨੇ ਵੀ 750 ਘੰਟੇ ਤੋਂ ਉਹਨੂੰ ਚੇਂਜ ਕਰੋ ਵਿਚਲੀ ਕਾਟਰੇਜ ਜਿਹੜੀ ਆਪਾਂ ਤੁਹਾਨੂੰ ਕੱਢ ਕੇ ਦਿਖਾਈ ਸੀਗੀ ਬਾਹਰ। ਬਾਕੀ ਤੁਹਾਨੂੰ ਆਪਾਂ ਇਹਦੀ ਸ਼ੇਪ ਤੁਹਾਨੂੰ ਦਿਖਾਈ ਦਿੱਤੀ ਸੀ ਚੰਗੀ ਤਰ੍ਹਾਂ ਵੀ ਇਹ ਵੇਵ ਸ਼ੇਪ ਹੈ ਇਹਦੀ ਇੱਕ ਹਵਾ ਖਿੱਚਣ ਦੀ, ਜਿਹਦੇ ਨਾਲ ਅੰਦਰ ਹਵਾ ਸੈਂਟਰੀਫਿਊਗਲ ਫੋਰਸ ਦੇ ਵਿੱਚ ਘੁੰਮਦੀ ਹੈ ਤੇ ਨੀਚੇ ਮੰਨ ਲਓ ਇਹਨਾਂ ਜਗ੍ਹਾ ਵਿੱਚ ਦੀ ਮੋਟੀ, ਬਾਕੀ ਇਹਨਾਂ ਵਿੱਚ ਦੀ ਇਹਦੀ ਮੰਨ ਲਓ ਜਿਹੜੀ ਧੂੜ ਮਿੱਟੀ ਤੇ ਮੋਟਾ ਗਰਦਾ ਉਹ ਨੀਚੇ ਨੂੰ ਆਉਂਦਾ ਨਿਕਲ ਕੇ। ਤੇ ਸੋ ਬਾਕੀ ਤੁਸੀਂ ਦੇਖ ਹੀ ਸਕਦੇ ਆ ਵੀ ਇਹ ਫਿਲਟਰ ਕਿਵੇਂ ਲੱਗੂਗਾ। ਇਹ ਐਸ ਸ਼ੇਪ 'ਚ ਨੂੰ ਇਦਾਂ ਲੱਗਣਾ ਜੀ ਇਹਦੇ Tractor ਦੇ ਅੱਗੇ, ਉੱਥੇ ਲੱਗਣਾ ਜਾ ਕੇ, ਉਸ ਜਗ੍ਹਾ ਤੇ ਜਾ ਕੇ ਇੱਥੇ। ਤੇ ਇਧਰੋਂ ਇਹਨੇ ਹਵਾ ਲੈਣੀ ਹੈ ਸਾਈਡ ਤੋਂ। ਤੇ ਆਹ ਵਾਲਾ ਫਿਲਟਰ ਆਪਾਂ ਟੈਂਪਰੇਰੀ ਤੌਰ ਤੇ ਲਗਾਇਆ ਹੋਇਆ ਵੀ ਇਹਦੀ ਹਵਾ ਵਾਲੀ ਪੂਰਾ ਹੋ ਜੇ। ਬਾਕੀ ਜਿਹੜੇ ਬੈਟਰੀ ਬਾਕਸ ਆ, ਇਹ ਆਪਾਂ ਕੱਲ੍ਹ ਨੂੰ ਸਾਈਡ ਤੋਂ ਬੰਦ ਕਰਦੇ ਹਾਂ, ਸ਼ੀਟ ਲਿਆਂਦੀ ਹੈ ਜੀ। ਇਹਦੇ ਬਾਕਸ ਦੇ ਆਪਾਂ ਬਣਾ ਕੇ ਘੇਰੇ ਵਾਲੇ ਡੱਬੇ ਤੇ ਇੱਕ ਬੈਟਰੀ ਫਿਕਸ ਕਰਕੇ ਅੰਦਰ ਹਿੱਲਣ ਤੋਂ ਦੋਨੋਂ ਸਾਈਡਾਂ ਇਹਦੀਆਂ ਬੰਦ ਕਰਾਂਗੇ। ਇੱਕ ਬੈਟਰੀ ਹਿੱਲਣ ਤੋਂ ਵੀ ਇਹਦੇ ਪ੍ਰੋਜੈਕਟ ਲਾਵਾਂਗੇ, ਬੈਟਰੀ ਨਾ ਹਿੱਲੇ, ਉਹ ਵੀ ਕੋਈ ਸਟੈਂਡ ਬਣਾਵਾਂਗੇ ਵਿੱਚ ਇਹਦਾ। ਸੋ ਕਈ ਵਾਰ Tractor ਜਿਵੇਂ ਮੰਨ ਲਓ ਬੁੜਕ ਕੇ ਵੱਜਦਾ ਤੇ ਬੈਟਰੀ ਹੈ ਜਿਹੜੀ ਆਪਣੀ ਬੁੜਕ ਬੁੜਕ ਨਾ ਵੱਜੇ ਤੇ ਬੈਟਰੀ ਝੜੇ ਨਾ। ਸੋ ਕੱਲ੍ਹ ਨੂੰ ਪਹਿਲਾਂ ਤਾਂ ਇਹਦੀ ਬੈਟਰੀ ਫਿਕਸ ਕਰਾਂਗੇ, ਫਿਰ ਇਹਦੀਆਂ ਸਾਈਡ ਵਾਲੀਆਂ ਸ਼ੀਟਾਂ ਬਣਾਵਾਂਗੇ ਦੋਨੋਂ, ਤੇ ਸ਼ੀਟਾਂ ਬਣਾ ਕੇ ਬੈਟਰੀ ਬਾਕਸ ਬੰਦ ਕਰ ਦਿਆਂਗੇ। ਬਾਕੀ ਜੇ ਹੋ ਸਕਿਆ, ਟਾਈਮ ਹੋਇਆ ਤਾਂ ਇਹਨੂੰ ਪੇਂਟ ਵੀ ਕਰ ਦਿਆਂਗੇ ਵੀ ਇਹਦਾ ਆਪਾਂ ਕੰਪਲੀਟ ਕਰ ਦਈਏ ਕੰਮ। ਬਾਕੀ ਵੀਡੀਓ ਪੂਰੀ ਦੇਖਣ ਦੇ ਲਈ ਧੰਨਵਾਦ ਜੀ।